ਮੇਰੇ ਕੋਲ ਨੋਵਾ ਕ੍ਰਿਸਟਾ ਹੈ, BMW ਵੀ ਹੈ।
BMW ਗੱਡੀ ਹੈਗੀ ਤਾਂ?
ਹੈਗੀ ਹੈ, ਪਰ ਉਹ 1.5 ਕਰੋੜ ਦੀ ਨਹੀਂ ਲਈ ਸੀ ਮੈਂ।
ਅੱਛਾ।
ਉਹ ਮੈਂ ਲਈ ਸੀ ਉਦੋਂ 30 ਕੁ ਲੱਖ ਦੀ।
ਨਵੀਂ ਲਈ ਸੀ, ਸੈਕਿੰਡ ਹੈਂਡ?
ਨਹੀਂ, ਸੈਕੰਡ ਹੈਂਡ, ਕਾਫੀ ਚੱਲੀ ਹੋਈ ਸੀ। ਮਤਲਬ ਮਾਡਲ ਪੁਰਾਣਾ ਸੀ, ਚੱਲੀ ਘੱਟ ਸੀ ਉਹ। Fortuner ਵੀ ਹੈ, ਠੀਕ ਹੈ। ਹੁਣ ਇਹ ਜਿਹੜੀ ਕ੍ਰਿਸਟਾ ਗੱਡੀ ਹੈ ਨਾ, ਇੰਨਾ ਨਜ਼ਾਰਾ BMW ਵਿੱਚ ਨਹੀਂ, ਇੰਨਾ ਨਜ਼ਾਰਾ ਤੁਹਾਨੂੰ Fortuner 'ਚ ਨਹੀਂ, ਜਿੰਨਾ ਨਜ਼ਾਰਾ ਤੁਹਾਨੂੰ ਨੋਵਾ 'ਚ, ਕ੍ਰਿਸਟਾ।
Fortuner। ਨੋਵਾ Crysta.
ਇੰਨੀ ਆਰਾਮਦਾਇਕ ਗੱਡੀ ਹੈ ਨਾ ਭਾਜੀ ਇਹ। ਜਿੰਨੇ ਅਫਸਰ ਅੱਜ ਮਿਲਟਰੀ ਦੇ, ਜਿੰਨੇ ਅਫਸਰ ਅੱਜ ਪੁਲਿਸ ਦੇ, ਜਿੰਨੇ ਵੱਡੇ ਵੱਡੇ ਨੇਤਾ ਆ, ਉਹ ਇਹ ਗੱਡੀ ਜ਼ਰੂਰ ਹੋਊਗੀ ਉਹਨਾਂ ਘਰੇ। ਬੇਸ਼ੱਕ ਉਹਨਾਂ ਕੋਲ 1.5 ਕਰੋੜ ਦੀ ਵੀ ਗੱਡੀ ਹੈ।
ਇਹ ਜ਼ਰੂਰ ਹੋਏ।
ਹਾਂ, ਇਹ ਮਹਾਰਾਜ ਇਹਦੇ ਵਿੱਚ ਨਾ ਤੁਸੀਂ ਰਿਲੈਕਸ ਹੁੰਦੇ ਹੋ।
ਪੂਰੇ।
ਜਿਵੇਂ ਹੁਣ ਬੈਠੇ ਆ ਨਾ, ਨੋਵਾ ਕ੍ਰਿਸਟਾ ਚ ਐਂ ਜਾਂਦਾ ਆ ਆਪਾਂ,
ਐ ਜਾਂਦਾ ਰਾਜੇ ਦੀ ਤਰ੍ਹਾਂ।
Fortuner ਪਾਸੇ ਭੰਨ ਦਿੰਦੀ ਤੁਹਾਡੇ। ਹਾਂ, Fortuner ਤੇ ਅਸੀਂ 100 ਕਿਲੋਮੀਟਰ ਜਾਣਾ, 100 ਕਿਲੋਮੀਟਰ ਆਉਣਾ ਹੋਵੇ ਨਾ, ਤੇ ਆ ਕੇ ਸਰੀਰ ਐ ਹੋ ਜਾਂਦਾ ਜਿਵੇਂ ਬੁਖਾਰ ਚੜਿਆ ਹੁੰਦਾ।
ਬੁਖਾਰ ਚੜਿਆ ਹੁੰਦਾ।
ਤੇ ਪਰਸੋਂ ਅਸੀਂ ਰਾਤ ਗਏ ਸੀਗੇ, ਹਿਸਾਬ ਲਾ ਲਓ ਵੀ ਚੰਬੇ ਕੋਲੇ ਕਿੰਨੀ ਦੂਰ ਹੈ, ਠੀਕ ਹੈ, ਤੇ ਜਾਣ ਆਉਣ ਹੋਇਆ। ਉਹ ਵੀ ਸ਼ਾਮ ਨੂੰ ਜਦੋਂ ਅਸੀਂ ਦੀਵਾਨ ਤੇ ਤੁਰਨਾ, ਉਦੋਂ ਫੁੱਲ ਟ੍ਰੈਫਿਕ ਹੁੰਦਾ, ਡੇਲੀ ਦਾ ਕੰਮ ਹੈ ਸਾਡਾ, ਕਿਉਂਕਿ 5 ਵਜੇ ਤੁਰਦੇ ਆ, ਠੀਕ ਹੈ, ਦੂਰ ਹੋਵੇ 4 ਵਜੇ, ਤੇ ਉਹ ਟ੍ਰੈਫਿਕ ਦਾ ਟਾਈਮ ਹੁੰਦਾ ਸ਼ਹਿਰਾਂ 'ਚ, ਠੀਕ ਹੈ।
ਦਿੱਲੀ ਦਾ। ਪੂਰਾ।
ਵਾਪਸੀ ਤੇ ਵੀ ਚਲੋ ਆਏ, ਅਸੀਂ 4 ਵਜੇ ਸਵੇਰੇ ਪਹੁੰਚੇ ਹਾਂ। ਕੱਲ ਸੰਗਰਾਂਦ ਸੀਗੀ, ਕੱਲ 16 ਤਰੀਕ ਸੀ, 17 ਹੈ ਅੱਜ। ਤੇ ਹਿਸਾਬ ਲਾ ਲਓ ਭਾਜੀ ਵੀ ਨੋਵਾ ਕ੍ਰਿਸਟਾ ਤੇ ਗਏ, ਬਿਲਕੁਲ ਥਕਾਵਟ ਨਹੀਂ ਹੋਈ, ਠੀਕ ਹੈ ਨਾ। ਤੋ ਇਸ ਕਰਕੇ ਵੀ ਪਰ ਇੰਨਾ ਵੀ ਧੱਕਾ ਨਾ ਕਰੋ ਵੀ ਸੰਗਤ ਤੁਹਾਨੂੰ ਪੈਸਾ ਦਿੰਦੀ ਹੈ, ਭਾਵੇਂ ਕੀਰਤਨ ਦੀ ਭੇਟ ਹੈ, ਤੁਹਾਡੀ ਮਿਹਨਤ ਹੈ ਬੇਸ਼ੱਕ, ਪਰ 1.5-1.5, 2-2 ਕਰੋੜ ਰੁਪਈਏ ਦੀ ਗੱਡੀ, ਉਹ ਵੀ ਯਾਰ ਧੱਕਾ ਹੀ ਹੈ ਕਿਤੇ ਨਾ ਕਿਤੇ। ਮੈਨੂੰ ਤਾਂ ਮੇਰੀ ਸੋਚ ਇਹ ਹੈ, ਅੱਗੇ ਉਹ ਮਹਾਂਪੁਰਸ਼ਾਂ ਦੀ, ਬਾਬਿਆਂ ਦੀ ਮਰਜ਼ੀ ਹੈ, ਭਾਵੇਂ ਹੈਲੀਕਾਪਟਰ ਰੱਖਣ ਯਾਰ, ਹੈ ਨਾ।